ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਆਗੂ sukhdevsingh ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। amritpalsingh ਦੀ ਜਥੇਬੰਦੀ ਦੇ ਆਗੂ ਅਤੇ ਚੋਣ ਇੰਚਾਰਜ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਸੀ। ਉਸ ਹਮਲੇ ਦੇ ਵਿੱਚ ਅਹਿਮ ਤੇ ਵੱਡੇ ਖੁਲਾਸੇ ਹੋਏ ਨੇ। ਤਾਂ ਦੱਸ ਦਈਏ ਕਿ amritpalsingh ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਇਹ ਖੁਲਾਸੇ ਕਰਦੇ ਦੱਸਿਆ ਕਿ ਪੁਲਿਸ ਦੀ ਵਰਦੀ ਦੇ ਵਿੱਚ ਕੋਈ ਵਿਅਕਤੀ ਆਉਂਦਾ, sukhdevsingh ਦੀ ਗੱਡੀ ਨੂੰ ਹੱਥ ਦਿੰਦਾ, ਉਹ ਸਾਈਡ ਤੇ ਲਗਾ ਲੈਂਦੇ ਨੇ, ਪਰ ਥੋੜੀ ਦੇਰ ਦੇ ਬਾਅਦ ਇੱਕ ਘਟਨਾ ਵਾਪਰ ਜਾਂਦੀ ਆ। ਘਟਨਾ ਕੀ ਵਾਪਰੀ ਆ ਤਾਂ ਗੱਡੀ ਨੂੰ ਅੱਗ ਲਗਾ ਦਿੱਤੀ ਜਾਂਦੀ ਆ। ਅੱਗ ਗੱਡੀ ਨੂੰ ਜਦੋਂ ਲੱਗਦੀ ਆ ਤਾਂ ਬੜੀ ਹੀ ਮੁਸ਼ਕਿਲ ਦੇ ਨਾਲ amritpalsingh ਦੀ ਜਥੇਬੰਦੀ ਦੇ ਆਗੂ sukhdevsingh ਆਪਣੀ ਜਾਨ ਬਚਾਉਂਦੇ ਨੇ। ਹਾਲਾਂਕਿ ਉਹ ਵੀ ਅੱਗ ਦੇ ਵਿੱਚ ਝੁਲਸ ਜਾਂਦੇ ਨੇ, ਪਰ ਉੱਥੇ ਜਿਹੜੇ ਨੇੜੇ ਤੇੜੇ ਦੇ ਲੋਕ ਸੀ ਉਹਨਾਂ ਦੀ ਮਦਦ ਦੇ ਨਾਲ sukhdevsingh ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਜਾਂਦਾ। ਤਾਂ ਗੱਡੀ ਜਿਹੜੀ ਆ ਸੜ ਕੇ ਰਾਖ ਹੋ ਚੁੱਕੀ ਹੈ। ਤਾਂ ਇਹ amritpalsingh ਦੇ ਪਿਤਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਦੂਜੇ ਪਾਸੇ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਆ ਕਿ ਪੁਲਿਸ ਦੀ ਵਰਦੀ ਪਾ ਕੇ ਕੋਈ ਆਇਆ ਸੀ ਜਾਂ ਫਿਰ ਵਾਕਈ ਹੀ ਕੋਈ ਪੁਲਿਸ ਵਾਲਾ ਸੀ। ਇਹ ਇੱਕ ਅਹਿਮ ਤੇ ਜਾਂਚ ਦਾ ਵਿਸ਼ਾ ਆ, ਪਰ ਅਜਿਹੀ ਰਾਜਨੀਤੀ ਹੋ ਚੁੱਕੀ ਹੈ ਕਿ ਕਿਸੇ ਦੀ ਜਾਨ ਤੱਕ ਲਈ ਜਾ ਸਕਦੀ ਆ। ਤਾਂ ਇੱਕ ਪਾਸੇ tarntarn ਦੀ ਜਿਮਨੀ ਚੋਣ ਦੇ ਲਈ ਹਰ ਸਿਆਸੀ ਪਾਰਟੀ ਕਮਰ ਕੱਸ ਰਹੀ ਹੈ, ਪਰ ਦੂਜੇ ਪਾਸੇ ਇਸ ਤਰੀਕੇ ਦੇ ਹੱਥਕੰਡੇ ਅਪਣਾ ਕੇ ਕੋਈ ਜਿੱਤ ਹਾਸਲ ਕਰਨ ਦੀ ਜੇਕਰ ਕੋਸ਼ਿਸ਼ ਕਰਦਾ ਤਾਂ ਫਿਰ ਉਹ ਜਿੱਤ ਵੀ ਜਿੱਤ ਨਹੀਂ ਹੋਵੇਗੀ, ਕਿਉਂਕਿ ਜਿੱਤ ਤਾਂ ਲੋਕਾਂ ਦੇ ਵੱਲੋਂ ਕਰਵਾਈ ਜਾਵੇਗੀ, ਫਤਵਾ ਤਾਂ ਲੋਕਾਂ ਦੇ ਵੱਲੋਂ ਸੁਣਾਇਆ ਜਾਵੇਗਾ। ਪਰ ਜੇਕਰ ਅਜਿਹੇ ਹੱਥਕੰਡੇ ਅਪਣਾ ਕੇ ਕੋਈ ਕੋਸ਼ਿਸ਼ ਕਰਦਾ ਜਿੱਤਣ ਦੀ ਤਾਂ ਵਾਕਈ ਹੀ ਇੱਕ ਸ਼ਰਮਨਾਕ ਹਰਕਤ ਕਹਾਂਗੇ, ਸ਼ਰਮਨਾਕ ਇੱਕ ਜਿੱਤ ਕਹਾਂਗੇ। ਪਰ ਜਿਸ ਤਰੀਕੇ ਦੇ ਨਾਲ amritpalsingh ਦੀ ਜਥੇਬੰਦੀ ਦੇ ਉਮੀਦਵਾਰ ਤੇ ਜਥੇਬੰਦੀ ਦੇ ਉਮੀਦਵਾਰ ਨੂੰ ਸਪੋਰਟ ਕਰਨ ਵਾਲਿਆਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਤਾਂ ਇਸ ਤੋਂ ਲੱਗਦਾ ਹੈ ਕਿ tarntarn ਜਿਮਨੀ ਚੋਣ ਦੇ ਵਿੱਚ ਬਾਜੀ ਇਸ ਵਾਰ amritpalsingh ਦੀ ਜਥੇਬੰਦੀ ਦੇ ਉਮੀਦਵਾਰ ਮਨਦੀਪ ਸਿੰਘ ਦੀ ਹੋ ਸਕਦੀ ਹੈ। ਤਾਂ amritpalsingh ਦੇ ਪਿਤਾ ਦੀ ਇੱਕ ਵਾਰ ਜ਼ਬਾਨੀ ਵੀ ਸੁਣਾ ਦਿੰਦੇ ਆ ਕੀ ਕੁਝ ਕਿਹਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਪ੍ਰੈਸ ਵਾਰਤਾ ਇਸ ਵਿਸ਼ੇ ਤੇ ਰੱਖੀ ਗਈ ਹੈ ਕਿ ਸਾਡੇ tarntarn Akali Dal ਵਾਰਸ ਪੰਜਾਬ ਦੇ tarntarn ਜ਼ਿਲ੍ਹਾ ਦੇ ਜ਼ਿਲ੍ਹਾ ਆਬਜ਼ਰਵਰ sukhdevsingh ਕਾਦੀਆਂ ਕਰਕੇ ਉਹਨੂੰ ਅਸੀਂ ਜਾਣਦੇ ਸੀ। ਉਹ ਨੌਜਵਾਨ ਮੁੰਡੇ ਨੇ ਸਾਡੇ ਇੱਥੇ ਕਾਫੀ tarntarn ਦਾ ਸਾਰਾ ਉਹ ਸਾਡੀ ਚੋਣ ਕੈਂਪੇਨ ਨੂੰ ਵੀ ਹੈਂਡਲ ਕਰ ਰਹੇ ਸੀਗੇ ਤੇ ਉਹਨਾਂ ਨੇ ਵਾਹਵਾ ਦਿਨਾਂ ਤੋਂ ਇੱਥੇ ਰਹਿ ਰਹੇ ਸੀਗੇ। ਕੱਲ੍ਹ ਉਹ ਸ਼ਾਮ ਨੂੰ 11, 10:30 ਵਜੇ ਤੋਂ ਬਾਅਦ 'ਚ ਇੱਥੋਂ ਚੱਲੇ ਆਪਣੇ ਘਰ ਜਾਣ ਵਾਸਤੇ ਕਾਦੀਆਂ ਨੂੰ, ਤੇ ਉਹ ਰਸਤੇ ਵਿੱਚ ਅੰਮ੍ਰਿਤਸਰ ਤੋਂ ਵੇਰਕਾ ਬਟਾਲਾ ਰੋਡ ਤੇ ਜਾਂਦਿਆਂ ਉੱਥੇ ਕਿਸੇ ਖਾਕੀ ਵਰਦੀਧਾਰੀ ਨੇ ਉਹਨੂੰ ਕਿਤੇ ਹੱਥ ਦਿੱਤਾ ਤੇ ਉਹ ਰੁਕਿਆ ਤੇ ਰੁਕਦਿਆਂ ਸਾਰ ਹੀ ਜਦੋਂ ਕੋਈ ਉਹਨਾਂ ਨਾਲ ਗੱਲਬਾਤ ਹੋਈ ਤੇ ਉਸੇ ਵੇਲੇ ਕੋਈ ਪਤਾ ਨਹੀਂ ਜਲਨਸ਼ੀਲ ਪਦਾਰਥ ਸੁੱਟਿਆ ਗਿਆ, ਕੀ ਕੀਤਾ ਗਿਆ ਤੇ ਉਹ ਇੱਕਦਮ ਬਲਾਸਟ ਹੋ ਕੇ ਉਹਦੀ ਗੱਡੀ ਨੂੰ ਅੱਗ ਲੱਗ ਗਈ।
ਬਾਬਾ ਜੀ, ਸਾਹਮਣੇ ਵੇਖ ਕੇ ਕੈਮਰੇ ਵੱਲ।
ਅੱਗ ਲੱਗ ਗਈ ਤੇ ਉਹ ਬੜੀ ਮੁਸ਼ਕਲ ਨਾਲ ਉਹ ਜਿਹੜੀ ਉਹਦੀ ਬਾਰੀ ਸੀ ਉਹ ਵੀ ਨਹੀਂ ਖੁੱਲੀ। ਉਹ ਪਿਛਲੀ ਬਾਰੀ ਥਾਣੀ ਬੜੀ ਮੁਸ਼ਕਲ ਨਾਲ ਨਿਕਲ ਕੇ ਤੇ ਉਹ ਕਾਫੀ ਝੁਲਸ ਚੁੱਕਾ ਸੀਗਾ। ਤੇ ਜਦੋਂ ਫਿਰ ਉਹ ਇਹ ਗੱਲ ਦਾ ਪਤਾ ਲੱਗਾ ਸਾਡੀ ਟੀਮ ਨੂੰ ਤੇ ਉਹ ਸਾਰੇ ਜਣੇ ਬੜੀ ਭੱਜ, ਪਿੱਛੋਂ ਕੋਈ ਅਨਨੋਨ ਬੰਦੇ ਵੀ ਆਏ, ਉਹਨਾਂ ਨੇ ਉਹਦੀ ਕੁਛ ਹੈਲਪ ਕਰਕੇ ਫੋਨ ਫਾਨ ਕੀਤਾ ਤੇ ਫੋਨ ਕਰਨ ਤੋਂ ਬਾਅਦ 'ਚ ਉਹ ਸਾਡੇ ਬੰਦੇ ਉੱਥੇ ਪਹੁੰਚੇ। ਉਹਨਾਂ ਨੇ ਉਹਨੂੰ ਜਲਦੀ ਜਲਦੀ ਅੰਮ੍ਰਿਤਸਰ ਅਮਨਦੀਪ ਹਸਪੀਟਲ ਉਹਨੂੰ ਲਿਜਾਇਆ ਗਿਆ ਤੇ ਉੱਥੇ ਜਾਣ ਤੋਂ ਬਾਅਦ 'ਚ ਉਹਨਾਂ ਅਮਨਦੀਪ ਹਸਪੀਟਲ ਵਾਲਿਆਂ ਨੇ ਉਹਨੂੰ ਡੀਐਮਸੀ ਰੈਫਰ ਕੀਤਾ ਤੇ ਉਹ ਡੀਐਮਸੀ ਰਾਤ ਦਾ ਉਹ ਡੀਐਮਸੀ ਦਾਖਲ ਆ ਤੇ ਹੁਣ ਅਜੇ ਵੀ ਉਹਦੀ ਜਿਹੜੀ ਹਾਲਾਤ ਆ ਕੋਈ ਏਡੇ ਵਧੀਆ ਨਹੀਂ ਗੇ ਤੇ ਪਰ ਹੁਣ ਉਹ ਇੰਨਾ ਕਿ ਮਾੜਾ ਜਿਹਾ ਪਤਾ ਲੱਗਾ ਕਿ ਥੋੜਾ ਜਿਹਾ ਠੀਕ ਆ ਉਹ। ਤੇ ਪਰ ਉਹ ਜਿਹੜਾ ਕਿ ਜੋ ਕੁਝ ਵਾਪਰਿਆ ਉਹਦੇ 'ਚ ਸਾਨੂੰ ਇਹ ਸ਼ੱਕ ਆ ਕਿ ਸਾਡੇ ਇਹ ਸਰਕਾਰ ਵੀ ਜਿਹੜੇ ਹੱਥ ਕੰਡੇ ਅਪਣਾ ਰਹੀ ਆ, ਜਿੱਦਾਂ ਇੱਥੇ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਸਾਡੇ ਜਿਹੜੇ ਸਮਰਥਕਾਂ ਤੇ ਪਰਚੇ ਕੀਤੇ ਜਾ ਰਹੇ ਆ। ਉਹ ਸਾਡਾ ਇੱਕ ਬੜਾ ਸਰਗਰਮ ਵਰਕਰ ਸੀਗਾ, ਸਰਗਰਮ ਆਗੂ ਸੀਗਾ ਸਾਡੀ ਪਾਰਟੀ ਦਾ ਤੇ ਸਾਨੂੰ ਇਹ ਸ਼ੱਕ ਹੁੰਦਾ ਕਿ ਸ਼ਾਇਦ ਕੋਈ ਸਾਡੇ ਵਿਰੋਧੀ ਸਰਕਾਰ ਵੱਲੋਂ ਜਾਂ ਸਾਡੇ ਵਿਰੋਧੀ ਜਿਹੜੇ ਉਮੀਦਵਾਰ ਆ ਉਹਨਾਂ ਵੱਲੋਂ ਕੋਈ ਇਹੋ ਜਿਹਾ ਕਾਰਾ ਲੱਗਦਾ ਕਿ ਕੀਤਾ ਹੋ ਸਕਦਾ। ਇਹ ਵੈਸੇ ਤਾਂ ਜਾਂਚ ਦਾ ਵਿਸ਼ਾ, ਅਸੀਂ ਸਰਕਾਰ ਨੂੰ ਵੀ ਕਹਿੰਦੇ ਕਿ ਇਹਦੀ ਨਿਰਪੱਖ ਜਾਂਚ ਜਿਹੜੀ ਆ ਉਹ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕੋਸ਼ਿਸ਼ ਕਰਨ ਤੇ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਤੇ ਬਾਕੀ ਅਸੀਂ ਚੋਣ ਕਮਿਸ਼ਨ ਨੂੰ ਵੀ ਇੱਕ ਅਪੀਲ ਕਰਦੇ ਹਾਂ ਕਿ ਜਿਹੜੇ ਇੱਥੇ ਬਹੁਤ ਕੁਝ ਲੋਕਾਂ ਨੂੰ ਬੜਾ ਦਬਾਅ ਪਾਇਆ ਜਾ ਰਿਹਾ, ਸਰਕਾਰ ਵੱਲੋਂ ਬੜੀਆਂ ਲੋਕਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਸੀਂ ਕੋਈ ਬੂਥਾਂ ਤੇ ਨਹੀਂ ਬਹਿਣਾ ਜਾਂ ਕੋਈ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ। ਤੇ ਅਸੀਂ ਚਾਹੁੰਦੇ ਹਾਂ ਕਿ ਚੋਣ ਕਮਿਸ਼ਨ ਇਹ ਯਕੀਨੀ ਨਿਰਪੱਖ ਚੋਣਾਂ ਕਰਾਉਣ ਵਾਸਤੇ ਯਕੀਨੀ ਬਣਾਇਆ ਜਾਵੇ ਤੇ ਜਿਹੜਾ ਇਹ ਜਿਹੜਾ ਦਬਾਅ ਆ ਜਾਂ ਇਹ ਜਿਹੋ ਜਿਹੇ ਇਹ ਜਿਹੜਾ ਦਬਾਅ ਪਾਉਣ ਵਾਲੇ ਲੋਕ ਆ ਉਹਨਾਂ ਤੇ ਜਿਹੜੀ ਕਿ ਸਖਤ ਕਾਰਵਾਈ ਕੀਤੀ ਜਾਵੇ।
ਇਹ ਜਿਹੜਾ ਇਨਸੀਡੈਂਟ ਹੋਇਆ, ਕੋਈ ਪੁਲਿਸ ਮੁਲਾਜ਼ਮ ਦੀ ਜਿਵੇਂ ਤੁਸੀਂ ਵਰਦੀ ਦੱਸ ਰਹੇ ਹੋ, ਜਾਂ ਕੁਝ ਪਤਾ ਚੱਲ ਪਾਇਆ ਕਿ ਵਾਕਈ ਹੀ ਉਹ ਪੁਲਿਸ ਮੁਲਾਜ਼ਮ ਸੀ ਜਾਂ ਕੁਝ ਹੋਰ?
ਇਹ ਜਿਸ ਟਾਈਮ ਤੇ ਉਹ ਬਾਹਰ ਨਿਕਲੇ ਉਸ ਟਾਈਮ ਤੇ ਉਹਨੇ ਜਿਹੜੇ ਸਾਡੇ ਬੰਦੇ ਪਹਿਲਾਂ ਮਿਲੇ ਉਹਨੂੰ, ਉਹਨੇ ਉਹ ਜਿਹੜੀ ਦੱਸਿਆ ਤੇ ਉਦੋਂ ਬਾਅਦ 'ਚ ਤੇ ਫਿਰ ਉਹ ਅਜੇ ਤੱਕ ਮੇਰੇ ਖਿਆਲ ਬੇਹੋਸ਼ ਆ। ਤੇ ਉਹਨੇ ਦੱਸਿਆ ਕਿ ਮੈਂ ਨਹੀਂ ਤੇ ਰੋਕਦਾ ਨਹੀਂ ਸੀ ਆਮ ਸਿਵਲ, ਮੈਂ ਤੇ ਸੋਚਿਆ ਕਿ ਸ਼ਾਇਦ ਕੋਈ ਪੁਲਿਸ ਕੋਈ ਕਿਸੇ ਕਾਰਨ ਰੋਕ ਰਹੀ ਮੈਨੂੰ ਤੇ ਮੈਂ ਰੁਕ ਗਿਆ। ਤੇ ਉਹ ਰੁਕਦਿਆਂ ਸਾਰ ਹੀ ਜ਼ਿਆਦਾ ਕੋਈ ਉਸੇ ਵੇਲੇ ਮਿੰਟਾਂ 'ਚ ਹੀ ਬਲਾਸਟ ਹੋ ਗਿਆ। ਫਿਰ ਮੈਨੂੰ ਪਤਾ ਨਹੀਂ ਲੱਗਾ ਕਿ ਕੀ ਘਟਨਾ ਵਾਪਰੀ ਆ। ਤੇ ਉਦੋਂ ਬੜੀ ਮੈਂ ਮੁਸ਼ਕਲ ਨਾਲ ਆਪਣੀ ਜਿਹੜੀ ਕਿ ਕੁਦਰਤੀ ਮੇਰੀ ਪਿਛਲੀ ਬਾਰੀ ਖੁੱਲ੍ਹ ਗਈ ਕਰਕੇ ਮੇਰੀ ਜਾਨ ਬਚ ਗਈ। ਅਜੇ ਦੇ ਹਾਲਾਤ ਨਾਜ਼ੁਕ ਹੀ ਆ ਤੇ ਫਿਰ ਵੀ ਉਹ ਕਹਿੰਦਾ ਕਿ ਮੈਂ
ਹੁਣ ਇਸ ਤੋਂ ਇਲਾਵਾ ਹੋਰ ਕਿਤੇ ਕੰਪਲੇਂਟ ਕੀਤੀ ਗਈ election ਕਮਿਸ਼ਨ ਤੋਂ ਇਲਾਵਾ?
election ਕਮਿਸ਼ਨ ਨੂੰ ਵੀ ਕੰਪਲੇਨ ਭੇਜ ਰਹੇ ਹਾਂ ਤੇ ਅਸੀਂ ਸਵੇਰੇ ਆਪਣਾ ਕੋਈ ਡੈਪੂਟੇਸ਼ਨ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਭੇਜਾਂਗੇ ਕਿ ਉਹ ਇਹਦੀ ਨਿਰਪੱਖ ਜਾਂਚ ਕਰਨ ਕਿ ਇਹ ਕੀ ਘਟਨਾ ਕਿਉਂ ਕਿੱਦਾਂ ਵਾਪਰੀ ਤੇ ਕੀ ਕੀ ਕਾਰਨ ਬਣੇ।
election ਦਾ ਮਾਹੌਲ ਜਿਵੇਂ ਚੱਲ ਰਿਹਾ, ਸਾਂਭਿਆ ਉਹਨਾਂ ਨੇ ਸੀ ਸਾਰਾ ਇੱਥੇ?
ਹਾਂਜੀ, ਉਹਨਾਂ ਦਾ ਕਾਫੀ ਵੱਡਾ ਰੋਲ ਸੀਗੇ ਸਾਡੀ ਟੀਮ 'ਚ ਇਸ election ਕੈਂਪੇਨ 'ਚ, ਤੇ ਉਹ ਵੀ ਮੇਨ ਜਿਹੜੇ ਬੰਦੇ ਸਾਡੇ election ਟੀਮ ਦੇ ਸੀਗੇ ਇਸੇ ਕੰਟਰੋਲ ਕਰਨ ਵਾਲੇ, ਉਹਨਾਂ 'ਚ ਇੱਕ ਸੀਗੇ। ਤੇ ਇਸ ਕਰਕੇ ਸਾਨੂੰ ਲੱਗਦਾ ਹੈ ਕਿ ਸ਼ਾਇਦ ਇਹ ਜੋ ਸਾਡੀ ਪਾਰਟੀ ਦੀ ਚੜ੍ਹਾਈ ਵੇਖ ਕੇ, ਸਾਡੇ ਉਮੀਦਵਾਰ ਦੀ ਕਾਫੀ ਅੱਗੇ ਹੋਣ ਦੇ ਇਸੇ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਜਿਹੜੀ ਟੀਮ ਨੂੰ ਡਰਾ ਧਮਕਾ ਕੇ ਜਾਂ ਕੋਈ ਉਹਨਾਂ ਤੇ ਦਹਿਸ਼ਤ ਪੈਦਾ ਕਰਕੇ ਉਹਨਾਂ ਨੂੰ ਪਿੱਛੇ ਹਟਾਇਆ ਜਾ ਸਕੇ, ਇਹ ਕਾਰਨ ਹੋ ਸਕਦਾ।
ਬੀਤੇ ਦਿਨ ਬਿਕਰਮ ਮਜੀਠੀਆ ਦੇ ਕਰੀਬੀ ਦੇ ਉੱਤੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਤਾਂ ਜਿਸ ਤੋਂ ਬਾਅਦ ਬਿਕਰਮ ਮਜੀਠੀਆ ਦਾ ਕਰੀਬੀ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਤਾਂ ਮੁਖਵਿੰਦਰ ਸਿੰਘ ਬਿਕਰਮ ਮਜੀਠੀਆ ਦਾ ਕਰੀਬੀ ਹੈ। ਤਾਂ ਅੱਜ ਬਿਕਰਮ ਮਜੀਠੀਆ ਦੇ ਪਤਨੀ ਗਨੀਬ ਕੌਰ ਮਜੀਠਾ ਉਸ ਪੀੜਤ ਦਾ ਹਾਲ ਜਾਣਨ ਦੇ ਲਈ ਹਸਪਤਾਲ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਹਾਲ ਤਾਂ ਜਾਣਿਆ, ਨਾਲ ਹੀ ਨਾਲ ਪੰਜਾਬ ਦੇ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਚਿੰਤਾ ਜ਼ਾਹਰ ਕੀਤੀ ਹੈ। ਪੰਜਾਬ ਦੀ ਸਰਕਾਰ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ ਕਿ ਕਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਸ਼ਰੇਆਮ ਬਦਮਾਸ਼ ਗੈਂਗਸਟਰ ਗੋਲੀਆਂ ਚਲਾਉਂਦੇ ਨੇ, ਕਿਸ ਤਰੀਕੇ ਦੇ ਨਾਲ ਫਿਰ ਪੰਜਾਬ ਦੀ ਸਰਕਾਰ, ਪੁਲਿਸ ਪੰਜਾਬ ਦੀ ਲੋਕਾਂ ਨੂੰ ਡਰਾਉਂਦੀ ਆ, ਧਮਕਾਉਂਦੀ ਆ, ਝੂਠੇ ਪਰਚੇ ਕਰਵਾਉਂਦੀ ਆ। ਕਿਉਂਕਿ ਬਿਕਰਮ ਮਜੀਠੀਆ ਵੀ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ, ਉਹਨਾਂ ਦੇ ਉੱਤੇ ਵੀ ਪਹਿਲਾਂ ਐਨਡੀਪੀਐਸ ਦਾ ਮਾਮਲਾ ਦਰਜ ਹੋਇਆ ਸੀ, ਉਸ ਤੋਂ ਬਾਅਦ ਬਿਕਰਮ ਮਜੀਠੀਆ ਦੇ ਉੱਤੇ ਵਿਜੀਲੈਂਸ ਦਾ ਵੀ ਸ਼ਿਕੰਜਾ ਕੱਸਿਆ ਜਾਂਦਾ। ਤਾਂ ਬਿਕਰਮ ਮਜੀਠੀਆ ਹੁਣ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ, ਪਰ ਕਰੀਬੀ ਰਿਸ਼ਤੇਦਾਰ ਦੇ ਉੱਤੇ ਗੋਲੀਆਂ ਚੱਲਣ ਤੋਂ ਬਾਅਦ ਬਿਕਰਮ ਮਜੀਠੀਆ ਦੀ ਪਤਨੀ ਗਨੀਬ ਕੌਰ ਮਜੀਠਾ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ। ਕੀ ਕੁਝ ਕਿਹਾ, ਕਿਸ ਤਰੀਕੇ ਦੇ ਨਾਲ ਕਾਨੂੰਨ ਵਿਵਸਥਾ ਦੇ ਉੱਤੇ ਸਵਾਲ ਖੜੇ ਕੀਤੇ ਤੇ ਨਾਲ ਹੀ ਸਰਕਾਰ ਨੂੰ ਕਿਵੇਂ ਘੇਰਿਆ, ਪੂਰੀ ਗੱਲਬਾਤ ਸੁਣਾਉਂਦੇ ਹਾਂ।